ਅੱਜ ਦੀ Punjabi ਜੀਕੇ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਦੀ ਕੱਖਿਆ ਵਿੱਚ ਤੁਹਾਡੇ ਲਈ Punjabi ਜੀਕੇ ਦੇ ਕੁਝ ਮਹੱਤਵਪੂਰਨ ਪ੍ਰਸ਼ਨ ਲੈ ਕੇ ਆਇਆ ਸੀ। ਵੇਖੋ ਜੀ, ਅੱਜ ਦੇ Punjabi ਜੀਕੇ ਦੇ ਮਹੱਤਵਪੂਰਨ ਪ੍ਰਸ਼ਨ ਕਿਹੜੇ ਹਨ ਤੇ ਪਹਿਲਾ ਪ੍ਰਸ਼ਨ ਕਿਹੜਾ ਸੀ? ਦਿੱਲੀ ਵਿੱਚ ਜਾਮਾ ਮਸਜਿਦ ਸ਼ਾਹਜਹਾਂ ਦੁਆਰਾ ਬਣਾਈ ਗਈ ਸੀ। ਬਈ ਜਿਹੜੀ ਦਿੱਲੀ ਹੈ ਸਾਡੇ ਭਾਰਤ ਦੀ ਰਾਜਧਾਨੀ ਸੀ, ਉੱਥੇ ਜਾਮਾ ਮਸਜਿਦ ਕਿਹੜੇ ਬਾਦਸ਼ਾਹ ਸ਼ਾਹਜਹਾਂ ਦੁਆਰਾ ਬਣਵਾਈ ਗਈ ਸੀ? ਦੂਜਾ ਪ੍ਰਸ਼ਨ ਕਿਹੜਾ ਸੀ? ਕਿਹੜਾ ਹਿੰਦੂ ਰਾਜਾ ਪੁਰਾਣੇ ਸਿੱਕਿਆਂ ਉੱਤੇ ਵੀਣਾ ਵਜਾਉਂਦਾ ਦਿਖਾਇਆ ਗਿਆ ਹੈ? ਸਮੁੰਦਰਗੁਪਤ। ਬਈ ਦੂਜੇ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ ਕਿਹੜਾ ਰਾਜਾ, ਕਿਹੜਾ ਹਿੰਦੂ ਰਾਜਾ ਪੁਰਾਣੇ ਸਿੱਕਿਆਂ ਉੱਤੇ ਵੀਣਾ ਵਜਾਉਂਦਾ ਦਿਖਾਇਆ ਗਿਆ ਸੀ? ਸਮੁੰਦਰਗੁਪਤ। ਸਮੁੰਦਰਗੁਪਤ ਹਿੰਦੂ ਰਾਜਾ ਪੁਰਾਣੇ ਸਿੱਕਿਆਂ ਉੱਤੇ ਵੀਣਾ ਵਜਾਉਂਦਾ ਦਿਖਾਇਆ ਗਿਆ ਸੀ। ਤੀਜਾ ਪ੍ਰਸ਼ਨ ਕਿਹੜਾ ਸੀ? ਦੁਨੀਆ ਦਾ ਸਭ ਤੋਂ ਵੱਡਾ ਪਸ਼ੂਆਂ ਦਾ ਮੇਲਾ ਜੋ ਇੱਕ ਮਹੀਨੇ ਚੱਲਦਾ ਸੀ, ਉਹ ਸੋਨਪੁਰ ਦੇ ਸਥਾਨ ਤੇ ਹੁੰਦਾ ਸੀ। ਕੀ ਬਈ ਦੁਨੀਆ ਪਹਿਲੇ ਪ੍ਰਸ਼ਨ ਕੀ ਪੁੱਛਿਆ ਗਿਆ ਸੀ? ਦਿੱਲੀ ਵਿੱਚ ਜਾਮਾ ਮਸਜਿਦ ਸ਼ਾਹਜਹਾਂ ਦੁਆਰਾ ਬਣਾਈ ਗਈ ਸੀ। ਬਈ ਦੂਜੇ ਪ੍ਰਸ਼ਨ ਪੁੱਛਿਆ ਗਿਆ ਸੀ ਹਿੰਦੂ ਰਾਜਾ ਸਮੁੰਦਰਗੁਪਤ ਸਿੱਕਿਆਂ ਉੱਤੇ ਵੀਣਾ ਵਜਾਉਂਦਾ ਦਿਖਾਇਆ ਗਿਆ ਸੀ। ਤੀਜੇ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ ਦੁਨੀਆ ਦਾ ਸਭ ਤੋਂ ਵੱਡਾ ਪਸ਼ੂਆਂ ਦਾ ਮੇਲਾ ਸੋਨਪੁਰ ਦੇ ਸਥਾਨ ਤੇ ਹੁੰਦਾ ਸੀ, ਸੋਨਪੁਰ ਦੇ ਸਥਾਨ ਤੇ ਹੁੰਦਾ ਹੈ। ਚੌਥਾ ਪ੍ਰਸ਼ਨ ਕਿਹੜਾ ਸੀ? ਕੱਥਕ ਨਾਚ ਕੀ ਹੈ? ਕਦਮਾਂ ਦੀ ਤੇਜ਼ ਗਤੀ। ਚੌਥੇ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ ਕੱਥਕ ਨਾਚ ਕੀ ਹੈ? ਕੱਥਕ ਨਾਚ ਕਦਮਾਂ ਦੀ ਤੇਜ਼ ਗਤੀ ਹੈ। ਤੇ ਪੰਜਵਾਂ ਪ੍ਰਸ਼ਨ ਕਿਹੜਾ ਸੀ? ਕੁਤੁਬ ਮੀਨਾਰ ਦੀ ਉਸਾਰੀ ਇਲਤੁਤਮਿਸ਼ ਦੁਆਰਾ ਪੂਰੀ ਕਰਵਾਈ ਗਈ ਸੀ। ਬਈ ਕੁਤੁਬ ਮੀਨਾਰ ਦੀ ਉਸਾਰੀ ਇਲਤੁਤਮਿਸ਼ ਦੁਆਰਾ ਪੂਰੀ ਕਰਵਾਈ ਗਈ ਸੀ। ਛੇਵਾਂ ਪ੍ਰਸ਼ਨ ਕਿਹੜਾ ਸੀ? ਉਹ ਕਿਹੜਾ ਸਥਾਨ ਜਿੱਥੇ ਭਗਵਾਨ ਸ੍ਰੀ ਕ੍ਰਿਸ਼ਨ ਨੇ ਭਗਵਤ ਗੀਤਾ ਦੀ ਫਿਲਾਸਫੀ ਦਾ ਵਰਣਨ ਕੀਤਾ ਸੀ? ਕੁਰੂਕਸ਼ੇਤਰ। ਉਹ ਕਿਹੜਾ ਸਥਾਨ ਸੀ ਜਿੱਥੇ ਭਗਵਾਨ ਸ੍ਰੀ ਕ੍ਰਿਸ਼ਨ ਨੇ ਭਗਵਤ ਗੀਤਾ ਦੀ ਫਿਲਾਸਫੀ ਦਾ ਅਧਿਐਨ ਕੀਤਾ, ਉਹ ਵਰਣਨ ਕੀਤਾ ਸੀ? ਕੁਰੂਕਸ਼ੇਤਰ ਤੇ ਥਾਂ ਤੇ ਭਗਵਾਨ ਸ੍ਰੀ ਕ੍ਰਿਸ਼ਨ ਨੇ ਗੀਤਾ ਦੀ ਫਿਲਾਸਫੀ ਦਾ ਵਰਣਨ ਕੀਤਾ ਸੀ। ਕੁਤੁਬ ਮੀਨਾਰ ਦੀ ਉਸਾਰੀ ਇਲਤੁਤਮਿਸ਼ ਦੁਆਰਾ ਪੂਰੀ ਕਰਵਾਈ ਗਈ ਸੀ। ਤੇ ਸੱਤਵਾਂ ਪ੍ਰਸ਼ਨ ਕਿਹੜਾ ਸੀ? ਵੇਦਾਂ ਵਿੱਚ ਕਿਹੜਾ ਵੇਦ ਸਭ ਤੋਂ ਪੁਰਾਣਾ ਸੀ? ਰਿਗਵੇਦ। ਵੇਦਾਂ ਵਿੱਚ ਰਿਗਵੇਦ ਰਿਗਵੇਦ ਸਭ ਤੋਂ ਪੁਰਾਣਾ ਸੀ। ਅੱਠਵਾਂ ਪ੍ਰਸ਼ਨ ਕਿਹੜਾ ਸੀ? ਪੁਰਾਣ ਗਿਣਤੀ ਵਿੱਚ ਕਿੰਨੇ ਹਨ? ਅਠਾਰਾਂ। ਪੁਰਾਣਾਂ ਦੀ ਗਿਣਤੀ ਕਿੰਨੀ ਹੈ? ਅਠਾਰਾਂ। ਤੇ ਨੌਵਾਂ ਪ੍ਰਸ਼ਨ ਕਿਹੜਾ ਸੀ? ਕਿਹੜਾ ਸੂਫੀ ਸੰਤ ਕਿਹੜੇ ਸੂਫੀ ਸੰਤ ਦੀ ਦਰਗਾਹ ਅਜਮੇਰ ਵਿੱਚ ਹੈ? ਤੇ ਖਵਾਜਾ ਮੋਇਨੁੱਦੀਨ ਚਿਸ਼ਤੀ ਦੀ ਦਰਗਾਹ ਅਜਮੇਰ ਅਜਮੇਰ ਵਿੱਚ ਹੈ, ਜਿਹੜਾ ਸਾਡੇ ਰਾਜਸਥਾਨ ਵਿੱਚ ਹੈ। ਨੌਵੇਂ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ ਕਿਹੜੇ ਸੂਫੀ ਸੰਤ ਦੀ ਦਰਗਾਹ ਦਰਗਾਹ ਅਜਮੇਰ ਵਿੱਚ ਹੈ? ਤੇ ਮੋਇਨੁੱਦੀਨ ਚਿਸ਼ਤੀ ਦੀ ਦਰਗਾਹ ਅਜਮੇਰ ਵਿੱਚ ਹੈ। ਤੇ ਦਸਵਾਂ ਪ੍ਰਸ਼ਨ ਕਿਹੜਾ ਸੀ? ਸੰਗਮ ਸਾਹਿਤ ਤਾਮਿਲ ਭਾਸ਼ਾ ਵਿੱਚ ਲਿਖਿਆ ਗਿਆ ਸੀ। ਸੰਗਮ ਸਾਹਿਤ ਕਿਹੜੀ ਭਾਸ਼ਾ ਵਿੱਚ ਲਿਖਿਆ ਗਿਆ ਸੀ? ਸੰਗਮ ਸਾਹਿਤ ਤਾਮਿਲ ਭਾਸ਼ਾ ਵਿੱਚ ਲਿਖਿਆ ਗਿਆ ਸੀ। ਬਾਰਾਂ ਗਿਆਰ੍ਹਵਾਂ ਪ੍ਰਸ਼ਨ ਕਿਹੜਾ ਸੀ? ਬਾਲੀ ਦਾ ਲੜਕਾ ਕੌਣ ਸੀ? ਅੰਗਦ। ਅੰਗਦ ਬਾਲੀ ਦਾ ਲੜਕਾ ਸੀ। ਪ੍ਰਸ਼ਨ ਬਾਰ੍ਹਵੇਂ ਪ੍ਰਸ਼ਨ ਕੀ ਪੁੱਛਿਆ ਗਿਆ ਸੀ? ਕਿਹੜੇ ਮੁਗਲ ਬਾਦਸ਼ਾਹ ਨੇ ਹਿੰਦੀ ਗੀਤ ਰਚੇ? ਜਹਾਂਗੀਰ ਨੇ। ਵੀ ਪੁੱਛਿਆ ਗਿਆ ਸੀ ਬਾਰ੍ਹਵੇਂ ਪ੍ਰਸ਼ਨ ਵਿੱਚ ਬਾਲੀ ਦਾ ਬਾਲੀ ਦਾ ਲੜਕਾ ਕੌਣ ਸੀ? ਸੁਗਰੀਵ। ਕੌਣ ਸੀ? ਅੰਗਦ ਸੀ। ਤੇ ਬਾਰ੍ਹਵੇਂ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਕਿਹੜੇ ਪਾਤਸ਼ਾਹ ਨੇ ਹਿੰਦੀ ਗੀਤ ਰਚੇ? ਜਹਾਂਗੀਰ ਦੇ ਹਿੰਦੀ ਗੀਤ ਰਚੇ। ਤੇਰ੍ਹਵਾਂ ਪ੍ਰਸ਼ਨ ਕਿਹੜਾ ਸੀ? ਕਿਹੜਾ ਮੁਗਲ ਬਾਦਸ਼ਾਹ ਦੀ ਕਬਰ ਹਿੰਦੁਸਤਾਨ ਤੋਂ ਪਾਰ ਹੈ? ਜਹਾਂਗੀਰ। ਆ ਪੁੱਛਿਆ ਗਿਆ ਸੀ, ਕਿਹੜੇ ਮੁਗਲ ਬਾਦਸ਼ਾਹ ਦੀ ਕਬਰ ਹਿੰਦੁਸਤਾਨ ਤੋਂ ਪਾਰ ਹੈ? ਉਹ ਕਿਹੜਾ ਬਾਦਸ਼ਾਹ ਸੀ? ਮੁਗਲ ਬਾਦਸ਼ਾਹ ਜਹਾਂਗੀਰ ਦੀ ਕਬਰ। ਤੇ ਚੌਦ੍ਹਵੇਂ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਪਾਂਡਵਾਂ ਦੀ ਰਾਜਧਾਨੀ ਕਿਹੜੀ ਸੀ? ਇੰਦਰਪ੍ਰਸਥ। ਇੰਦਰਪ੍ਰਸਥ ਪਾਂਡਵਾਂ ਦੀ ਰਾਜਧਾਨੀ ਸੀ। ਵਿਦਿਆਰਥੀਓ, ਸਾਡੀ ਅੱਜ ਦੀ ਮਹੱਤਵਪੂਰਨ Punjabi ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।